ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਲਵਿੰਦਰ ਸਿੰਘ ਪੱਖੋਕੇ P T N twenty four channel ਤੋਂ। ਪਿਛਲੇ ਦਿਨੀ ਸਾਡਾ ਛੋਟਾ ਵੀਰ, ਪੰਜਾਬੀ ਲਹਿਰ ਨਾਲ ਕੰਮ ਕਰਨ ਵਾਲਾ ਵੀਰ ਨਾਸਰ ਢਿੱਲੋਂ, ਇਸ ਵੀਰ ਦੀ ਇੱਕ ਵੀਡੀਓ ਵੇਖੀ ਹੈ। ਅ, ਪਿੰਡ ਕਤਲੋਈ ਕਲਾਂ ਦੇ ਕਰੀਬ ਇੱਕ ਬਸਤੀ ਹੈ ਅ, ਜਿੱਥੋਂ ਇੱਕ ਬੱਚਾ ਜਿਹੜਾ ਉਹ ਗਲਤੀ ਦੇ ਨਾਲ, ਮੁਬਸ਼ਰ ਬਿਲਾਲ ਨਾਂ ਦਾ ਉਹ ਬੱਚਾ ਗਲਤੀ ਦੇ ਨਾਲ ਸਰਹੱਦ ਕ੍ਰਾਸ ਕਰਕੇ ਤੇ ਇੰਡੀਆ ਵਾਲੇ ਪਾਸੇ ਆ ਗਿਆ ਤੇ ਉਹਦੇ ਬਾਰੇ ਇੱਕ ਵੀਡੀਓ ਜਿਹੜੀ ਹੈ ਅ, ਨਾਸਰ ਢਿੱਲੋਂ ਸਾਹਿਬ ਨੇ ਅ, ਉਹ ਅਪਲੋਡ ਕੀਤੀ ਸੀ। ਔਰ ਜਿਸ ਦਿਨ ਉਹ ਵੀਡੀਓ ਵੇਖੀ, ਉਸ ਵੀਡੀਓ ਦੇ ਵਿੱਚ ਮੁਬਸ਼ਰ ਬਿਲਾਲ ਦੀ ਮਾਂ ਇੰਨੀ ਬੇਚੈਨ ਔਰ ਇੰਨੀ ਦੁਖੀ ਪਰੇਸ਼ਾਨ ਉਹ ਵੇਖੀ ਕਿ ਉਹ ਵੀਡੀਓ ਵੇਖ ਕੇ ਮੈਂ ਰਾਤ ਸੌਂ ਨਹੀਂ ਸਕਿਆ।
अल्लाह मैं दोनों के मेरा बेटा जल्दी आ जावे। अल्लाह तुम्हारो भलो करे, अल्लाह तुम्हारो भलो करे। अल्लाह भाई इनका दिल में भी रहम घेर दिए, मेरा बेटा भेज दिए।
ਉਸੇ ਰਾਤ ਹੀ ਮੈਂ ਫੋਨ ਕੀਤਾ ਆਪਣੇ ਬਹੁਤ ਹੀ ਅ, ਨਜ਼ਦੀਕੀ ਨੇ, ਉਹ ਪੋਲੀਟੀਕਲ ਪਰਸਨੈਲਿਟੀ ਨੇ ਇੱਧਰ ਦੇ ਚੜ੍ਹਦੇ ਪੰਜਾਬ ਦੇ, ਅ, ਸਰਦਾਰ ਪਰਮਜੀਤ ਸਿੰਘ ਜੀ ਜਿੱਜਿਆਣੀ, ਔਰ ਉਹਨਾਂ ਨੂੰ ਲੈ ਕੇ ਉਹਨਾਂ ਨੇ ਕਿਤੇ ਕੋਈ ਫੋਨ ਕੀਤਾ, ਕੋਈ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕਰਕੇ ਤੇ ਅਸੀਂ ਹੁਸ਼ਿਆਰਪੁਰ, ਜਿੱਥੇ ਕਿ ਉਹ ਬੱਚਿਆਂ ਦੀ ਜੁਵੀਨਲ ਹੋਮ ਦੇ ਵਿੱਚ ਰੱਖਿਆ ਗਿਆ, ਔਰ ਉੱਥੇ ਅਸੀਂ ਪਹੁੰਚ ਗਏ। ਉੱਥੇ ਪਹੁੰਚ ਕੇ ਅਸੀਂ ਉੱਥੋਂ ਦੀ ਅਥਾਰਟੀ ਨਾਲ ਗੱਲ ਕੀਤੀ। ਅ, ਉਸ ਜੁਵੀਨਲ ਹੋਮ ਦੇ ਜਿਹੜੇ ਸੁਪਰਡੈਂਟ ਸਨ ਮਿਸਟਰ ਨਰੇਸ਼ ਕੁਮਾਰ ਜੀ, ਅਸੀਂ ਉਹਨਾਂ ਨਾਲ ਗੱਲ ਕੀਤੀ। ਇਸ ਵਕਤ ਇਸ ਜੇਲ੍ਹ ਦੇ ਸੁਪਰਡੈਂਟ ਸਾਹਿਬ ਨੇ ਸਾਡੇ ਨਾਲ ਤੇ ਇਹਨਾਂ ਨਾਲ ਦੀਆਂ ਇਹਨਾਂ ਨੇ ਦੱਸੀਆਂ ਨੇ ਕੁਝ ਕੁਝ ਮਜਬੂਰੀਆਂ ਨੇ ਕਿ ਜਿਸ ਕਾਰਨ, ਅ, ਕਿਉਂਕਿ ਇੰਟਰਨੈਸ਼ਨਲ ਲੈਵਲ ਦਾ ਇਹ ਮਸਲਾ ਵਾ ਤੇ ਅ, ਅਸੀਂ ਮਿਲ ਤੇ ਨਹੀਂ ਸਕੇ ਉਸ ਬੱਚੇ ਨੂੰ, ਪਰ ਇਹਨਾਂ ਕੋਲੋਂ ਕੁਝ ਜਾਣਕਾਰੀ ਹਾਸਲ ਕਰਦੇ ਹਾਂ। ਸੁਪਰਡੈਂਟ ਸਾਹਿਬ, ਕੀ ਆਪ ਜੀ ਦਾ ਸ਼ੁਭ ਨਾਮ ਜੀ?
ਨਰੇਸ਼ ਕੁਮਾਰ।
ਇਹ ਨਰੇਸ਼ ਕੁਮਾਰ ਜੀ, ਇਹ ਕਿੰਨੇ ਚਿਰ ਤੋਂ ਇਹ ਬੱਚਾ ਤੁਹਾਡੇ ਕੋਲ ਆ?
ਇਹ ਬੱਚਾ ਮਾਰਚ ਦੋ ਹਜ਼ਾਰ ਅਠਾਰਾਂ ਤੋਂ ਹੈ ਜੀ ਸਰ।
ਅੱਛਾ ਜੀ, ਕਿਵੇਂ ਸਿਹਤ ਠੀਕ ਹੈ ਜੀ?
ਬਿਲਕੁਲ ਬਿਲਕੁਲ ਠੀਕ ਹੈ ਜੀ, ਬਿਲਕੁਲ ਤੰਦਰੁਸਤ ਹੈ।
Mentally normal ਸਾਰਾ?
ਬਿਲਕੁਲ ਤੰਦਰੁਸਤ ਹੈ ਜੀ, ਬਹੁਤ ਧਿਆਨ ਰੱਖਿਆ ਜਾਂਦਾ ਇਸ ਬੱਚੇ ਦਾ।
ਠੀਕ ਹੈ, ਠੀਕ ਹੈ ਜੀ, ਕਿਉਂਕਿ ਇੱਕ ਦੂਸਰੇ ਨੇਸ਼ਨ ਦਾ ਹੋਣ ਕਰਕੇ ਵੀ।
ਹਾਂਜੀ, ਹਾਂਜੀ।
ਤੁਸੀਂ ਵੇਖੋਗੇ ਕਿ ਉੱਥੇ ਜਿਹੜਾ ਇੱਕ ਬਣਿਆ ਹੋਇਆ ਆਸ਼ਰਮ, ਉੱਥੇ ਬੱਚਿਆਂ ਦੇ ਰਹਿਣ ਸਹਿਣ ਦਾ ਕਿਤਨਾ ਵਧੀਆ ਪ੍ਰਬੰਧ ਆ। ਔਰ ਦਿਨ ਦਿਹਾੜ ਦੇ ਉੱਤੇ ਮੈਂ ਵੀਡੀਓ ਵੇਖ ਰਿਹਾ ਸੀਗਾ ਨਾਸਰ ਢਿੱਲੋਂ ਸਾਹਿਬ ਦੀ ਕਿ ਮੁਬਸ਼ਰ ਬਿਲਾਲ ਦੀ ਮਾਂ ਕਹਿ ਰਹੀ ਹੈ ਕਿ ਪਤਾ ਨਹੀਂ ਮੇਰੇ ਬੱਚੇ ਨੇ ਰੋਟੀ ਖਾਧੀ ਹੈ ਕਿ ਨਹੀਂ, ਉਹ ਠੀਕ ਤਰੀਕੇ ਨਾਲ ਸੁੱਤਾ ਕਿ ਨਹੀਂ, ਉਹਨੂੰ ਬਿਸਤਰਾ ਮਿਲਿਆ ਕਿ ਨਹੀਂ।
डोला दूसरा बच्चा तो मुझे याद की ना आवे हैं। कोई चीज पकाऊं तो मेरे ऐसे लगे जाने मेरे कितना बच्चा ने खाना ना खायो, ऐसे मोए। दिन लो मेरा बच्चा गया हो, दिन लो दिन के दस बजे उनके हदूद में वो दो सौ ही होयो कितनी बेड़ी के नीचे सू फौजी तो मैंने कही मेरा बेटा तुमने इतलू भेज दियो, उनको हमने पतो ही ना लगो माई, हमने पतो ही ना लगो मेरे तेरे बेटो गयो, हम कभी वो तो पकड़ लेता ही नहीं, पतो ही जब लगो जब इंडिया कर लेगा वहाँ पकड़ के भाई परे लो जाने कैसे पकड़ के लेगा तो बेचारो खड़ो उन्होंने करो मो पतो ही ना लगो। अरे भाई अब कहाँ करूँ मैं।
ਮੈਂ ਇਸ ਗੱਲ ਦਾ ਭਰੋਸਾ ਦਿਵਾਉਣਾ ਤੁਹਾਨੂੰ, ਕਿਉਂਕਿ ਅਸੀਂ ਜਿਸ ਤਰ੍ਹਾਂ ਜੇਲ੍ਹ ਸੁਪਰਡੈਂਟ ਸਾਹਿਬ ਨੂੰ ਮਿਲ ਕੇ ਆਏ ਹਾਂ, ਉਹਨਾਂ ਨੂੰ ਜਿਹੜੇ ਉੱਥੋਂ ਦੇ ਸੁਪਰਡੈਂਟ ਸਾਹਿਬ ਸਨ ਨਰੇਸ਼ ਕੁਮਾਰ ਜੀ, ਉਹਨਾਂ ਨੇ ਸਾਨੂੰ ਜਿਹੜਾ ਭਰੋਸਾ ਦਿੱਤਾ ਕਿ ਬੱਚਾ ਬਹੁਤ ਵਧੀਆ ਢੰਗ ਨਾਲ ਉਹਨੂੰ ਖਾਣਾ ਪੀਣਾ, ਕੱਪੜਾ ਲੱਤਾ ਸਾਰਾ ਕੁਛ ਉਹਨੂੰ ਉੱਥੇ ਮੁਹੱਈਆ ਕੀਤਾ ਜਾਂਦਾ ਹੈ। ਸਪੈਸ਼ਲ ਡਾਕਟਰਸ ਉਹਦੀ ਸਿਹਤ ਦਾ ਬੜਾ ਖਿਆਲ ਰੱਖਦੇ ਨੇ ਔਰ ਦਵਾਈ ਦਾਰੂ ਦੀ ਲੋੜ ਪਵੇ ਤੇ ਉਹ ਵੀ ਜਿਹੜੀ ਆ ਬਹੁਤ ਸਮੇਂ ਸਿਰ ਉਹਨੂੰ ਦਿੱਤੀ ਜਾਂਦੀ ਆ। ਔਰ ਬੱਚਾ, ਮਾਂ ਬਾਰ-ਬਾਰ ਕਹਿ ਰਹੀ ਹੈ ਕਿ ਮੇਰਾ ਬੱਚਾ ਕਦੋਂ ਆਊਗਾ। ਪੂਰੇ ਪਰਿਵਾਰ ਦੀਆਂ ਅੱਖਾਂ ਲੱਗੀਆਂ ਹੋਈਆਂ ਨੇ ਦਰਵਾਜ਼ੇ ਦੇ ਉੱਤੇ। ਪਰ ਸ਼ੁਕਰਗੁਜ਼ਾਰ ਹਾਂ ਜਿਹੜੇ ਐਡਵੋਕੇਟ ਐਮ ਪੀ ਅਰੋੜਾ ਸਾਹਿਬ ਤਰਨ ਤਾਰਨ ਤੋਂ, ਬੜਾ ਅੱਛਾ ਉਹਨਾਂ ਨੇ ਕੰਮ ਕੀਤਾ, ਬੱਚਾ ਬਰੀ ਹੋ ਗਿਆ ਔਰ ਬਹੁਤ ਜਲਦ ਬੱਚਾ ਜਿਹੜਾ ਉਹ ਰਿਲੀਜ਼ ਹੋ ਜਾਏਗਾ। ਔਰ ਮਾਂ ਨੂੰ ਦੁਖੀ ਵੇਖ ਕੇ ਸੱਚਮੁੱਚ ਮਨ ਬਹੁਤ ਪਰੇਸ਼ਾਨ ਹੋਇਆ ਕਿ ਗੁਰਮੁਖੀ ਦੇ ਵਿੱਚ ਮਾਂ ਜਿਹੜਾ ਸਿਰਫ ਇੱਕ ਅੱਖਰ ਦਾ ਇੱਕ ਸ਼ਬਦ ਹੈ, ਸਿਰਫ ਇੱਕ ਅੱਖਰ ਦਾ ਇਹ ਸ਼ਬਦ ਇੰਨਾ ਵਿਸ਼ਾਲ ਹੈ, ਇੰਨਾ ਕੰਪਲੀਟ ਹੈ ਕਿ ਆਪਣੇ ਆਪ ਦੇ ਵਿੱਚ ਪੂਰੀ ਕਾਇਨਾਤ ਦੀ ਪਰਿਭਾਸ਼ਾ ਜਿਹੜਾ ਉਹ ਸਮੋਈ ਬੈਠਾ ਹੈ।
ऐसे ही है ना, जब बच्चा जब माँ बाप याद करे दुनिया नु कहवे ही तो याद ना आवे, वो तो पता तो मुझे जान मेरी याद आवे कि ना, दिल तो मेरो फटे ना, वो तो मुझे पता जान मैं अपना दिल पे कैसे करूँ हूँ। कल मेरी बेटी आई, मैं उसे मिलन लूँ, मैं बीमार ही, जब बेटी आई जब भी मैं खूब रोई, मैंने कहा आज मेरा बेटा हो तो मैं ते को ना होती। मैं तो कहूँ कान मेरे बेटा धीरे आया, आज ही आ जावे भाई।
ਤੇ ਮੈਂ ਇੰਡੀਅਨ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦਾ ਵੀ ਸ਼ੁਕਰੀਆ ਗੁਜ਼ਾਰ ਸ਼ੁਕਰੀਆ ਅਦਾ ਕਰਨਾ। ਤੇ ਬੀਬੀ ਬਾਦਲ ਹੈਗੀ ਏ ਤੇ ਉਹ ਵੀ ਬੜੀ ਯਾਨੀ ਕਿ ਨੇ ਰਹਿਮ ਤਰ ਰਹਿਮ ਦਿਲ ਔਰਤ ਨੇ। ਤੇ ਮੈਂ ਇਹਨਾਂ ਦੋਵਾਂ ਤੋਂ ਵੀ ਰਿਕੁਐਸਟ ਕਰਨਾ ਤੇ ਇੰਡੀਅਨ ਅਥਾਰਟੀ ਸਾਰਿਆਂ ਨਾਲ ਰਿਕੁਐਸਟ ਕਰਨਾ ਜੀ, ਮੇਰਾ ਬੱਚਾ ਬੇਗੁਨਾਹ ਹੈ, ਪਲੀਜ਼ ਤੁਸੀਂ ਉਹਦੀ ਬਿਲਾ ਮੁਬਸ਼ਰ ਬਿਲਾਲ ਉਰਫ ਮੁਬਾਰਕ ਦੀ ਵਾਲਦਾ ਦੀ ਤਬੀਅਤ ਤੇ ਤੁਸੀਂ ਦੇਖੀ ਏ ਕਿ ਬਹੁਤ ਜ਼ਿਆਦਾ ਵੀਕ ਹੈਗੀਆਂ ਨੇ। ਜ਼ਿੰਦਗੀ ਮੌਤ ਦਾ ਕੋਈ ਪਤਾ ਨਹੀਂ ਹੁੰਦਾ ਕਿ ਬੰਦਾ ਭਾਵੇਂ ਸੌ ਸਾਲ ਵੀ ਜੀ ਜਾਵੇ ਤੇ ਲੇਕਿਨ ਉਹਦੀ ਇਹੋ ਜਿਹੀ ਕੰਡੀਸ਼ਨ ਨਹੀਂ ਹੈਗੀ ਕਿ ਉਹ ਜ਼ਿਆਦਾ ਦੇਰ ਤੱਕ ਜੀ ਸਕੇ। ਉਹ ਸਿਰਫ ਆਪਣੇ ਬੱਚੇ ਨੂੰ ਉਡੀਕ ਰਹੀ ਹੈ ਕਿ ਮੇਰਾ ਬੱਚਾ ਜਲਦੀ ਤੋਂ ਜਲਦੀ ਆ ਕੇ ਮੇਰੇ ਮਰਨ ਤੋਂ ਪਹਿਲੇ ਮੈਨੂੰ ਮਿਲ ਜਾਵੇ। ਤੇ ਦੇਖੋ ਜੀ, ਸਾਡੇ ਦਿਲ 'ਚ ਵੀ ਹੈਗੀ ਹੈ, ਲੇਕਿਨ ਸਾਨੂੰ ਦਿਲ ਮਜ਼ਬੂਤ ਕਰਨਾ ਪੈਂਦਾ ਹੈ ਕਿਉਂਕਿ ਬੱਚਿਆਂ ਵਾਸਤੇ ਰੋਟੀ ਪਾਣੀ ਦਾ ਆਸਰਾ ਕਰਨਾ ਪੈਂਦਾ ਹੈ, ਕਿਉਂਕਿ ਗਰੀਬ ਬੰਦੇ ਹੈਗੇ ਆ, ਬੜੀ ਮੁਸ਼ਕਿਲ ਨਾਲ ਯਾਨੀ ਕਿ ਘਰ ਦਾ ਘਰ ਜਿਹੜਾ ਸਰਕਟ ਚੱਲ ਰਿਹਾ ਹੈ। ਤੇ ਹੁਣ ਮੈਂ ਦਵਾਈ ਖਾ ਰਿਹਾ ਜੀ। ਮੈਂ ਬੜਾ ਯਾਨੀ ਕਿ ਸ਼ੁਕਰਗੁਜ਼ਾਰ ਹਾਂ ਇਹਨਾਂ ਸਾਰਿਆਂ ਦਾ, ਇੰਡੀਅਨ ਅਥਾਰਟੀ ਦਾ, ਜਿਹੜੇ ਜਿਹੜੇ ਭਾਈ ਇਸ ਚੀਜ਼ 'ਚ ਹਿੱਸਾ ਲੈ ਰਹੇ ਨੇ ਵੱਧ ਚੜ੍ਹ ਕੇ, ਦਿਨ ਰਾਤ ਇੱਕ ਕਰਕੇ। ਤੇ ਜੀ ਇਹਨਾਂ ਦਾ ਬੜਾ ਸ਼ੁਕਰ ਹੈ। ਜਿੰਨੀ ਵੀ ਜਲਦੀ ਹੋ ਸਕੇ ਮੇਰੇ ਪੁੱਤਰ ਮੁਬਸ਼ਰ ਬਿਲਾਲ ਉਰਫ ਮੁਬਾਰਕ ਨੂੰ ਜਿਹੜਾ ਹੈ ਉਹ ਰਿਲੀਜ਼ ਕੀਤਾ ਜਾਵੇ।
ਤੇ ਸਾਡੀ ਪੂਰੀ ਕੋਸ਼ਿਸ਼ ਹੈ ਅਸੀਂ ਸਾਰੇ ਜਣੇ ਰਿਲੀਜ਼ ਮੁਬਾਰਕ ਉਸ ਜਿਹੜੀ ਮੁਹਿੰਮ ਆ ਉਹਦੇ ਵਿੱਚ P T N twenty four ਵੀ ਪੂਰੀ ਤਰ੍ਹਾਂ ਨਾਲ ਸ਼ਾਮਲ ਹੈ ਔਰ ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਕਿ ਇਸ ਬੱਚੇ ਨੂੰ ਜਿੰਨੀ ਜਲਦੀ ਹੋ ਸਕੇ ਇਹ ਰਿਲੀਜ਼ ਕਰਾਈਏ, ਕਿਉਂਕਿ ਤੁਸੀਂ ਅੱਜ ਇਹ ਵੇਖ ਰਹੇ ਹੋ ਕਿ ਕਿਵੇਂ ਅਸੀਂ ਉਸ ਜਿਹੜਾ ਜੁਵੀਨਲ ਹੋਮ ਆ, ਉਹ ਬੱਚਿਆਂ ਦੀ ਜੇਲ੍ਹ ਹੁਸ਼ਿਆਰਪੁਰ ਦੇ ਵਿੱਚ, ਉੱਥੇ ਪਹੁੰਚੇ ਆ। ਬੜੀ ਕੋਸ਼ਿਸ਼ ਕੀਤੀ ਆ, ਫਿਰ ਵੀ ਉਹਨਾਂ ਨੇ ਬਾਹਰ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਆ। ਜਿਵੇਂ ਕਿ ਮੈਂ ਆਪ ਜੀ ਨੂੰ ਦੱਸਿਆ ਹੀ ਸੀਗਾ ਕਿ ਸਰਦਾਰ ਪਰਮਜੀਤ ਸਿੰਘ ਜੀ ਜਿੱਜਣੀ ਸਾਹਿਬ ਜਿਹੜੇ ਨੇ ਉਹ ਮੇਰੇ ਨਾਲ ਆਏ ਨੇ ਵਿਸ਼ੇਸ਼ ਤੌਰ ਤੇ, ਉਹਨਾਂ ਨੇ ਸੁਪਰਡੈਂਟ ਸਾਹਿਬ ਨਾਲ ਗੱਲ ਵੀ ਕੀਤੀ ਆ। ਜਿੱਜਣੀ ਸਾਹਿਬ, ਸੁਪਰਡੈਂਟ ਸਾਹਿਬ ਨਾਲ ਗੱਲਬਾਤ ਹੋਈ ਆ, ਕੀ ਲੱਗਾ ਕਿ ਇਸ ਬੱਚੇ ਦੀ ਕਿੰਨੀ ਕੁ ਉਮੀਦ ਆ ਕਿ ਰਿਹਾ ਹੋਣ ਦੀ?
ਮੈਂ ਇਹਨਾਂ ਨਾਲ ਗੱਲਬਾਤ ਕਰਕੇ ਮਤਲਬ ਮਹਿਸੂਸ ਕੀਤਾ ਵਾ ਕਿ ਜੋ ਇਹ ਆਪਣੇ ਬੱਚਿਆਂ ਵਾਂਗੂ ਇਹਨਾਂ ਨੂੰ ਸੰਭਾਲ ਰਹੇ ਆ।
ਜੀ ਜੀ।
ਕੁਝ ਚੀਜ਼ਾਂ ਦੇਣ ਦੀ ਅਸੀਂ ਇਹਨਾਂ ਨੂੰ ਪੇਸ਼ਕਸ਼ ਵੀ ਕੀਤੀ ਸੀ ਔਰ ਇਹਨਾਂ ਨੇ ਦੱਸਿਆ ਵਾ ਕਿ ਉਹ ਬਹੁਤ ਮਤਲਬ ਇੱਥੇ ਹਰ ਇੱਕ ਚੀਜ਼ ਗਵਰਨਮੈਂਟ ਜਿਹੜੀ ਉਹ ਪ੍ਰੋਵਾਈਡ ਕਰਾ ਰਹੀ ਆ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਆ।
ਹਾਂਜੀ। ਜੀ ਜੀ
ਔਰ ਮੈਨੂੰ ਇਹਨਾਂ ਦੀਆਂ ਗੱਲਾਂ ਤੋਂ ਲੱਗਾ ਵਾ ਕਿ ਮਤਲਬ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਬੱਚਾ ਵਾ ਨੂੰ ਉਹ ਆਪਣੇ ਮਾਪਿਓ ਨੂੰ ਮਿਲ ਲੂਗਾ ਔਰ ਦੁਆਵਾਂ ਦਊਗਾ ਇਹਨਾਂ ਨੂੰ ਉੱਥੇ ਜਾ ਕੇ ਕਿ ਮਤਲਬ ਸਾਨੂੰ ਇੰਡੀਆ ਦੇ ਵਿੱਚ ਬਹੁਤ ਪ੍ਰੇਮ ਮਿਲਿਆ ਔਰ ਜਿਹੜਾ ਇਹ ਸਟਾਫ ਸੀ ਇਹ ਬੱਚਿਆਂ ਦੀ ਜੇਲ੍ਹ ਦਾ, ਬਹੁਤ ਵਧੀਆ ਲੱਗਾ ਵਾ।
ਠੀਕ। ਜੀ ਜੀ ਅਗਰ ਸਾਡੇ ਕਿਸੇ ਥੋੜੀ ਜਿਹੀ ਕੋਸ਼ਿਸ਼ ਦੇ ਨਾਲ ਉਹ ਬੱਚਾ ਆਪਣੀ ਮਾਂ ਤੱਕ ਪਹੁੰਚਦਾ ਹੈ, ਆਪਣੇ ਪਰਿਵਾਰ ਤੱਕ ਪਹੁੰਚਦਾ ਹੈ, ਇਸ ਤੋਂ ਵੱਡੀ ਸਾਡੇ ਲਈ ਹੋਰ ਖੁਸ਼ੀ ਕੋਈ ਨਹੀਂ ਹੋਏਗੀ। ਉਹ ਮਾਂ ਜਿਹੜੀ ਮਤਲਬ ਉਹਦੇ ਕੋਲੋਂ ਗੱਲ ਨਹੀਂ ਸੀ ਹੋ ਰਹੀ ਔਰ ਨਾਸਰ ਢਿੱਲੋਂ ਸਾਹਿਬ ਬੜੀ ਮੁਸ਼ਕਲ ਦੇ ਨਾਲ ਉਹਨਾਂ ਨਾਲ ਗੱਲ ਕਰ ਰਹੇ ਸੀ ਔਰ ਕਿਵੇਂ ਬੇਚੈਨ ਸੀ, ਕਿਵੇਂ ਪਰੇਸ਼ਾਨ ਸੀ ਉਹ ਮਾਂ।
तबीयत ठीक होती तो जान न गई, जान अब तबीयत ठीक नहीं मेरी, जान न मैं हून गई। मेरे बेटो आ जाए, मैं ठीक ही हो जाऊंगी। अल्लाह तुम लोग जिंदगी तंदुरुस्ती दिए, तिहारी दुआ चाहिए। ऐसे लगे भाई जान मिल जावे मेरे बेटो, खूब याद आवे। वाक यादगिरी में तो मैं ही थोड़ी पहुंची पड़ी, जो वाक यादगिरी ना आती मैं ऐसी रहती का।
ये मकान बन रहा, भाई भाई इनकी लड़ाई होगी, बाप ने हमें लड़ो हो, वो गुस्सा में चलो गए। ये यू आयो फैक्ट्री सु, फिर यानी गुस्सा में सुनी कि इनके भाई भाई इनकी लड़ाई हुई है काम के ऊपर, फिर वह में वासी लड़ो, यानी कही मेरी आंखन का आगे से चलो जा तू, बस गुस्सा में निकल गो।
ਦੇਖੋ ਜੀ, ਉਹ ਅਸੀਂ ਉੱਥੇ ਜਾ ਤੇ ਨਹੀਂ ਸਕਦੇ ਨਾ, ਦਿਲ ਤੇ ਕਰਦਾ ਕਿ ਵੀਜ਼ਾ ਲਵਾ ਕੇ ਪ- ਪੁੱਤਰ ਨੂੰ ਮਿਲਣ ਜਾਈਏ ਤੇ ਬੜੀ ਖੁਸ਼ੀ ਹੋਵੇਗੀ। ਤੇ ਜਿਹੜੇ ਅਗਰ ਪਾਕਿਸਤਾਨ ਆ ਜਾਏ, ਜਿੰਨੀ ਵੀ ਜਲਦੀ ਆ ਜਾਏ ਜੀ, ਸਾਨੂੰ ਤਾਂ ਖੁਸ਼ੀ ਦਾ ਖੁਸ਼ੀ ਦਾ ਮੌਕਾ। ਮੈਂ ਇਹੋ ਹੀ ਕਹਿਣਾ ਚਾਹਾਂਗਾ ਜੀ ਕਿ ਮੁੰਡਾ ਬੇਗੁਨਾਹ ਸੀ, ਅਦਾਲਤ ਨੇ ਵੈਸੇ ਬਰੀ ਕਰਤਾ ਉਹਨੂੰ, ਸਾਲ ਤੋਂ ਜ਼ਿਆਦਾ ਹੋ ਗਿਆ, ਇੱਕ ਸਾਲ ਤੇ ਦੋ ਮਹੀਨੇ ਹੋ ਗਏ ਨੇ, ਤੇ ਉਹਦਾ ਹੱਕ ਵੀ ਬਣਦਾ ਹੈ ਕਿ ਉਹਨੂੰ ਯਾਨੀ ਕਿ ਪਾਕਿਸਤਾਨ ਭੇਜਿਆ ਜਾਵੇ। ਤੇ ਉਹਦੀ ਮਾਂ ਵੀ ਬੜੀ ਬਿਮਾਰ ਹੈ ਤੇ ਅਕਸਰ ਮੇਰੀ ਵੀ ਤਬੀਅਤ ਖਰਾਬ ਹੀ ਰਹਿੰਦੀ ਹੈ, ਤੇ ਬੜੀ ਖੁਸ਼ੀ ਹੋਵੇਗੀ। ਤੇ ਜਿਹੜੇ ਅਗਰ ਪਾਕਿਸਤਾਨ ਆ ਜਾਏ, ਜਿੰਨੀ ਵੀ ਜਲਦੀ ਆ ਜਾਏ ਜੀ, ਸਾਨੂੰ ਤਾਂ ਖੁਸ਼ੀ ਦਾ ਖੁਸ਼ੀ ਦਾ ਮੌਕਾ ਹੈ ਜੀ। ਅਸੀਂ ਜੀ ਉਹਨਾਂ ਨੂੰ ਇਹੋ ਹੀ ਹੈ ਕਿ ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹੈਗੇ ਆ ਉਹਨਾਂ ਦਾ, ਯਾਨੀ ਕਿ ਅਸੀਂ ਸ਼ੁਕਰੀਆ ਕਿਸ ਅਦਾ ਨਾਲ ਕਰੀਏ, ਕਿਸ ਜ਼ੁਬਾਨ ਨਾਲ ਅਦਾ ਕਰੀਏ ਕਿ ਸਾਡਾ ਮੁੰਡਾ ਅਗਰ ਇੱਥੇ ਆ ਜਾਂਦਾ ਹੈ, ਇੰਨੀ ਐਫਰਟ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ, ਇਸ ਤੋਂ ਬਾਅਦ ਕਿਹੜੀ ਹੋ ਸਕਦੀ ਹੈ? ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹੈਗੇ ਆ। ਜਿਹੜਾ ਪਹਿਲਾ ਜਿਹੜਾ ਵਕੀਲ ਸੀ ਮਹਿੰਦਰਪਾਲ ਅਰੋੜਾ ਸਾਹਿਬ, ਜਿਹੜਾ ਤਰਨ ਤਾਰਨ ਦਾ ਹੈਗਾ ਹੈ, ਉਹਨੇ ਵੀ ਬੜੀ ਕੋਸ਼ਿਸ਼ ਕੀਤੀ, ਆ- ਆਖਿਰਕਾਰ ਮੁੰਡੇ ਦਾ ਕੇਸ ਲੜਿਆ, ਕੇਸ ਲੜਨ ਤੋਂ ਬਾਅਦ ਮੁੰਡੇ ਨੂੰ ਮੁੰਡਾ ਬਰੀ ਹੋ ਗਿਆ। ਤੁਹਾਡੀ ਵੀ ਐਫਰਟ ਬਹੁਤ ਜ਼ਿਆਦਾ ਹੈ, ਅਸੀਂ ਤੁਹਾਡੇ ਵੀ ਸ਼ੁਕਰਗੁਜ਼ਾਰ ਹੈਗੇ ਹਾਂ ਜਿਨ੍ਹਾਂ ਕੰਮ ਦਾ ਸਿਲਸਿਲਾ ਸ਼ੁਰੂ ਕੀਤਾ ਤੇ ਸਾਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ ਸੀ ਕਿ ਅ, ਕੰਮ ਕਿਵੇਂ ਕਰਨਾ, ਕਿਹਨੂੰ ਮਿਲਣਾ, ਕਿਹਨੂੰ ਨਹੀਂ ਮਿਲਣਾ। ਇਹ ਤੁਹਾਡੀ ਯਾਨੀ ਕਿ ਮਿਹਨਤ ਦਾ ਸਮਰ ਹੈ। ਇਹਨਾਂ ਦਾ ਮੈਂ ਬੇਹੱਦ ਮਸ਼ਕੂਰ ਹੋਗਾ, ਲੱਖ ਲੱਖ ਇਹਨਾਂ ਦਾ ਸ਼ੁਕਰ ਅਦਾ ਕਰਨਾ ਤੇ ਅੱਲਾਹ ਪਾਕ ਦਾ ਕਿ ਬਈ ਮੇਰਾ ਬੇਟਾ ਆ ਜਾਏ।
ਮੈਂ ਉਸ ਮਾਂ ਦੇ ਦੁੱਖ ਦੇ ਵਿੱਚ ਪੂਰੀ ਤਰ੍ਹਾਂ ਸ਼ਰੀਕ ਹਾਂ ਔਰ ਜਿੰਨੀ ਤਨ ਮਨ ਧਨ ਦੇ ਨਾਲ ਪੂਰੀ ਜਾਨ ਲਗਾ ਦਿਆਂਗੇ ਉਸ ਬੱਚੇ ਨੂੰ ਰਿਲੀਜ਼ ਕਰਨ ਦੇ ਵਿੱਚ। ਤੁਸੀਂ ਸਾਰੇ ਸਾਡਾ ਸਾਥ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਰੇ ਰਲ ਕੇ ਰਿਲੀਜ਼ ਮੁਬਾਰਕ ਵਾਲੀ ਇਸ ਮੁਹਿੰਮ ਦੇ ਵਿੱਚ ਸਾਰੇ ਸ਼ਾਮਲ ਹੋਈਏ। ਸਿਮਰਨਜੋਤ ਮੱਕੜ ਬਹੁਤ ਬਹੁਤ ਸ਼ੁਕਰਗੁਜ਼ਾਰ, ਨਾਸਰ ਢਿੱਲੋਂ ਸਾਹਿਬ ਦੇ ਬਹੁਤ ਸ਼ੁਕਰਗੁਜ਼ਾਰ, ਜਿੰਨੀਆਂ ਵੀ ਸ਼ਖਸੀਅਤਾਂ ਉਸ ਨੂੰ ਰਿਲੀਜ਼ ਕਰਾਉਣ ਦੇ ਵਿੱਚ ਦੁਆਵਾਂ ਕਰ ਰਹੀਆਂ ਨੇ, ਅਰਦਾਸਾਂ ਕਰ ਰਹੀਆਂ ਨੇ, ਅਸੀਂ ਉਹਨਾਂ ਸਭ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਔਰ P T N twenty four ਪੂਰੀ ਤਨਦੇਹੀ ਦੇ ਨਾਲ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੈ ਔਰ ਜਿਸ ਤਰ੍ਹਾਂ ਵੀ ਹੋ ਸਕੇਗਾ ਅਸੀਂ ਇਹ ਕੋਸ਼ਿਸ਼ ਜਿਹੜੀ ਹੈ ਉਹਦੇ ਰਿਲੀਜ਼ ਹੋਣ ਤੱਕ ਲਗਾਤਾਰ ਕਰਦੇ ਰਵਾਂਗੇ।